ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਵਿਆਹ ਦੇ ਦੌਰਾਨ ਇਸ ਭੈਣ ਤੋਂ ਇੱਕ ਰਸਮ ਕਰਵਾਈ ਜਾਂਦੀ ਹੈ, ਜਿਸ ਰਸਮ ਨੂੰ ਲੈ ਕੇ ਵੇਖੋ ਪਿਓ ਕਿੰਨਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਹੈ, ਕਿਉਂਕਿ ਧੀ ਕਿਸੇ ਮਰਜ਼ੀ ਹਾਲਾਤ ਵਿੱਚ ਹੋਵੇ ਪਰ ਪਿਓ ਸਭ ਤੋਂ ਜ਼ਿਆਦਾ ਪਿਆਰ ਆਪਣੀ ਧੀ ਨੂੰ ਹੀ ਕਰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਵੇਖ ਸਕਦੇ ਹੋ, ਧੀ ਨੂੰ ਜਦੋਂ ਤੋਰਨ ਦੀ ਵਾਰੀ ਆਉਂਦੀ ਹੈ ਤਾਂ ਇਹ ਸਮਾਂ ਪਿਓ ਦੇ ਲਈ ਸਭ ਤੋਂ ਔਖਾ ਹੁੰਦਾ ਹੈ, ਕਿਉਂਕਿ ਧੀਆਂ ਨੂੰ ਤੋਰਨਾ ਸੌਖਾ ਨਹੀਂ ਹੁੰਦਾ। ਪਿਓ ਧੀ ਦੇ ਪਿਆਰ ਲਈ ਇੱਕ ਲਾਈਕ ਤਾਂ ਜ਼ਰੂਰ ਕਰਕੇ ਜਾਇਓ। ਭੈਣ ਭਰਾਵਾਂ ਦਾ ਰਿਸ਼ਤਾ ਨਾ ਸਭ ਤੋਂ ਪਿਆਰਾ ਹੁੰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਵੀ ਸਕਦੇ ਹੋ ਵੀ ਬੱਚੀ ਵੇਖੋ ਆਪਣੇ ਛੋਟੇ ਜਿਹੇ ਭਰਾ ਨੂੰ ਲਾਡ ਲਡਾਉਂਦੀ ਹੋਈ ਕਿੰਨੀ ਖੁਸ਼ ਨਜ਼ਰ ਆ ਰਹੀ ਹੈ, ਕਿਉਂਕਿ ਭੈਣਾਂ ਹਮੇਸ਼ਾ ਹੀ ਆਪਣੇ ਭਰਾਵਾਂ ਦਾ ਸਭ ਤੋਂ ਜ਼ਿਆਦਾ ਕਰਦੀਆਂ। ਬਹੁਤ ਸੋਹਣੀ ਵੀਡੀਓ ਹੈ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਘਰ ਦੇ ਵਿੱਚ ਭੈਣ ਦਾ ਵਿਆਹ ਰੱਖਿਆ ਹੋਇਆ ਹੈ ਤੇ ਤੁਸੀਂ ਵੇਖੋ ਵੀ ਭੈਣ ਭਰਾ ਜਦੋਂ ਨੱਚ ਰਹੇ ਹੁੰਦੇ ਨੇ ਤਾਂ ਭੈਣ ਇਹ ਸੋਚ ਕੇ ਰੋਣ ਲੱਗ ਜਾਂਦੀ ਹੈ ਵੀ ਮੈਂ ਕੱਲ੍ਹ ਨੂੰ ਇਸ ਘਰ ਚੋਂ ਚਲੇ ਜਾਣਾ ਹੈ। ਤੇ ਤੁਸੀਂ ਵੇਖੋ ਵੀ ਵੀਰ ਆਪਣੀ ਭੈਣ ਨੂੰ ਗਲ ਨਾਲ ਲਾ ਕੇ ਕਿੰਨਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਹੈ, ਕਿਉਂਕਿ ਭਰਾ ਆਪਣੀਆਂ ਭੈਣਾਂ ਨੂੰ ਕਦੇ ਵੀ ਰੋਂਦਾ ਹੋਇਆ ਨਹੀਂ ਵੇਖ ਸਕਦੇ। ਭੈਣ ਭਰਾਵਾਂ ਦੇ ਪਿਆਰ ਲਈ ਇੱਕ ਲਾਈਕ ਤਾਂ ਜ਼ਰੂਰ ਕਰਕੇ ਜਾਇਓ।